ਪੰਜਵੇਂ ਸਤਿਗੁਰ ਅਰਜਨ ਪਿਆਰੇ, ਰਾਮ ਸਰ ਦੇ ਬੈਠ ਕਿਨਾਰੇ। ਪੰਜਵੇਂ ਸਤਿਗੁਰ ਅਰਜਨ ਪਿਆਰੇ, ਰਾਮ ਸਰ ਦੇ ਬੈਠ ਕਿਨਾਰੇ। ਬੋਲ ਅਗੰਮੀ ਕਹਿ ਉਚਾਰੇ, ਸਾਰੀ ਲਿਖਤ ਲਖਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ।
ਉੱਚੀ ਸੁੱਚੀ ਜੋ ਏ ਬਾਣੀ, ਹੀਰੇ ਪੰਨੇ ਰਤਨਾ ਖਾਣੀ। ਇਸ ਵਿੱਚ ਭੇਦ ਰਤਾ ਨਾ ਜਾਣੀ, ਸਭ ਨੂੰ ਇਹਦਾ ਸਹਾਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai. ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai.
ਪੰਜਵੇਂ ਸਤਿਗੁਰ ਅਰਜਨ ਪਿਆਰੇ, ਰਾਮ ਸਰ ਦੇ ਬੈਠ ਕਿਨਾਰੇ। ਪੰਜਵੇਂ ਸਤਿਗੁਰ ਅਰਜਨ ਪਿਆਰੇ, ਰਾਮ ਸਰ ਦੇ ਬੈਠ ਕਿਨਾਰੇ। ਬੋਲ ਅਗੰਮੀ ਕਹਿ ਉਚਾਰੇ, ਸਾਰੀ ਲਿਖਤ ਲਖਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ, ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ।
ਉੱਚੀ ਸੁੱਚੀ ਜੋ ਏ ਬਾਣੀ, ਹੀਰੇ ਪੰਨੇ ਰਤਨਾ ਖਾਣੀ। ਹੋ ਉੱਚੀ ਸੁੱਚੀ ਜੋ ਏ ਬਾਣੀ, ਹੀਰੇ ਪੰਨੇ ਰਤਨਾ ਖਾਣੀ। ਇਸ ਵਿੱਚ ਭੇਦ ਰਤਾ ਨਾ ਜਾਣੀ, ਸਭ ਨੂੰ ਇਹਦਾ ਸਹਾਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai. ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai.
ਓ ਝੁਕਦੇ ਬਾਦਸ਼ਾਹ ਵੀ ਆ ਕੇ, ਕਈਆਂ ਵੇਖਿਆ ਸੀ ਅਜਮਾ ਕੇ। ਝੁਕਦੇ ਬਾਦਸ਼ਾਹ ਵੀ ਆ ਕੇ, ਕਈਆਂ ਵੇਖਿਆ ਸੀ ਅਜ਼ਮਾ ਕੇ। ਸੱਚੇ ਦਿਲੋਂ ਧਿਆਨ ਲਗਾ ਕੇ, ਖੁਸ਼ੀਆਂ ਵਿੱਚ ਸਮਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ, ਗੁਰੂ ਨਾਨਕ ਦੀ, ਗੁਰੂ ਨਾਨਕ ਦੀ ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ।
ਦਸਵੇਂ ਸਤਿਗੁਰ ਬਾਜਾਂ ਵਾਲੇ, ਪੰਜ ਪਿਆਰੇ ਸਾਜ ਨਰਾਲੇ, ਬਣ ਕੇ ਦੁਖੀਆਂ ਦੇ ਰਖਵਾਲੇ, ਓ ਬਣ ਕੇ ਦੁਖੀਆਂ ਦੇ ਰਖਵਾਲੇ, ਦੇ ਉਪਦੇਸ਼ ਨਿਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai. ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai.
ਜਪ ਜੀ ਜਾਪ ਜਪ ਜੀ ਜਾਪ ਜਪ ਜੀ ਜਾਪ ਜਪ ਜੀ ਜਾਪ ਸਵਈਏ ਜਾਣੀ, ਸ਼ਬਦ ਹਜ਼ਾਰੇ ਸੁਖਮਣੀ ਬਾਣੀ। ਪੜ੍ਹਦੇ ਸੁਣਦੇ ਜੋ ਵੀ ਪ੍ਰਾਣੀ, ਸੁਖ ਨੇ ਆਨੰਦ ਨੂੰ ਪਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ, ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ।
ਜਿਹੜਾ ਘਰ ਵਿੱਚ ਪਾਠ ਕਰਾਵੇ, ਜਿਹੜਾ ਘਰ ਵਿੱਚ ਪਾਠ ਕਰਾਵੇ, ਤੇ ਉਸ ਨੂੰ ਤੋਟ ਕੋਈ ਨਾ ਆਵੇ। ਹੋ ਜਿਹੜਾ ਘਰ ਵਿੱਚ ਪਾਠ ਕਰਾਵੇ, ਉਸ ਨੂੰ ਤੋਟ ਕੋਈ ਨਾ ਆਵੇ। ਮੂੰਹ ਮਨ ਬਾਂਛਤ ਫਲ ਪਾਵੇ, ਭਵਜਲ ਤਾਰਨ ਹਾਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai. ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai.
ਹਾਂ ਹਿੰਦੂ ਮੁਸਲਮਾਨ ਸਿੱਖ ਸਮਾਨੇ, ਸਭ ਨੂੰ ਇੱਕ ਬਰਾਬਰ ਜਾਣੇ, ਨਾ ਕੋਈ ਵੈਰੀ ਨਹੀਂ ਬਗਾਨੇ, ਸਾਂਝੀਵਾਲ ਕਹਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ, ਗੁਰੂ ਨਾਨਕ ਦੀ, ਗੁਰੂ ਨਾਨਕ ਦੀ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਹੀ ਬਤਾਉਂਦੇ ਨੇ।
ਫਿਰ ਇਸ ਨੂੰ ਦੁਨੀਆ ਸੀਸ ਨਵਾਉਂਦੀ ਓ, ਤੇ ਬਾਣੀ ਭੁੱਲਿਆਂ ਨੂੰ ਬਖਸ਼ਾਉਂਦੀ। ਇਸ ਨੂੰ ਦੁਨੀਆ ਸੀਸ ਨਵਾਉਂਦੀ, ਬਾਣੀ ਭੁੱਲਿਆਂ ਨੂੰ ਬਖਸ਼ਾਉਂਦੀ। ਕਹੇ ਨਰੰਜਣ ਤਖਤ ਬਿਠਾਉਂਦੀ, ਪੰਛੀ ਐਵੇਂ ਦਵਾਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai. ਸਾਨੂੰ ਜਾਨੋਂ ਵੱਧ ਕੇ ਸਾਡਾ guru granth pyara hai. guru granth pyara hai, guru granth pyara hai.